ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਵੱਡਾ ਸ਼ਬਦੀ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਅਹੁਦੇ ਤਿਆਗ ਕੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਲਈ ਕਿਹਾ, ਪਰ ਉਹ ਅਹੁਦੇ ਤਿਆਗ ਕੇ ਆਉਣ ਦੇ ਲਈ ਰਾਜ਼ੀ ਨਹੀਂ ਹੋਏ। ਅਸੀਂ ਸਿਆਸਤ ਨੂੰ ਬਚਾਉਣ ਦੇ ਲਈ ਹੁਕਮਨਾਮਾ ਜਾਰੀ ਕੀਤਾ ਸੀ। ਇੱਕ ਧੜੇ ਨੇ ਬਦਲੇ ਦੀ ਭਾਵਨਾ ਦੇ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਇੱਕ ਧੜੇ ਨੇ ਜਥੇਦਾਰਾਂ ਦੇ ਖਿਲਾਫ ਬੋਲ ਕੇ ਗਲਤ ਪਿਰਤ ਪਾਈ। ਤੁਹਾਡੀ ਗੱਲ ਨਹੀਂ ਮੰਨੀ ਗਈ, ਇਸ ਲਈ ਤੁਸੀਂ ਜਥੇਦਾਰਾਂ ਨੂੰ ਬੋਲਣ ਦੀ ਪਿਰਤ ਪਾਈ। ਜਿਹੜੇ ਅਕਾਲੀ ਚੰਡੀਗੜ੍ਹ ਦਫ਼ਤਰ ਘੁੰਮਦੇ, ਉਹਨਾਂ ਨੂੰ ਨਾ ਅਕਾਲ ਤਖਤ ਦੀ ਸਮਝ ਨਾ ਅਕਾਲ ਦੀ। ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਮੇਰਾ ਅਹੁਦਾ ਚਲਿਆ ਗਿਆ, ਦੁੱਖ ਤਾਂ ਸਿਰਫ ਇਸ ਚੀਜ਼ ਦਾ ਹੈ ਕਿ ਸਾਡੇ ਨਾਲ ਬਦਲਾ ਲੈਂਦੇ ਲੈਂਦੇ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕੀਤਾ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਤਿੱਖਾ ਸ਼ਬਦੀ ਵਾਰ ਕੀਤਾ ਗਿਆ ਹੈ। ਕਈ ਵਿਅੰਗ ਉਹਨਾਂ ਨੇ ਕੱਸੇ ਨੇ। ਵੱਡਾ ਸ਼ਬਦੀ ਵਾਰ ਕਰਦੇ ਹੋਏ ਉਹਨਾਂ ਨੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਮੈਂ ਅਹੁਦੇ ਤਿਆਗ ਕੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਲਈ ਕਿਹਾ, ਪਰ ਉਹ ਅਹੁਦੇ ਤਿਆਗ ਕੇ ਆਉਣ ਦੇ ਲਈ ਰਾਜ਼ੀ ਹੀ ਨਹੀਂ ਹੋਏ ਤੇ ਅਸੀਂ ਸਿਆਸਤ ਨੂੰ ਬਚਾਉਣ ਦੇ ਲਈ ਹੁਕਮਨਾਮਾ ਤੱਕ ਜਾਰੀ ਕੀਤਾ ਸੀ। ਤਾਂ ਇੱਕ ਧੜੇ ਨੇ ਬਦਲੇ ਦੀ ਭਾਵਨਾ ਦੇ ਤਹਿਤ ਸਿੱਖ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਇਆ। ਅਕਾਲੀ ਦਲ ਦੇ ਇੱਕ ਧੜੇ ਨੇ ਜਥੇਦਾਰਾਂ ਦੇ ਖਿਲਾਫ ਬੋਲ ਕੇ ਗਲਤ ਪਿਰਤ ਪਾਈ ਹੈ। ਤੁਹਾਡੀ ਗੱਲ ਨਹੀਂ ਮੰਨੀ ਗਈ, ਇਸ ਲਈ ਤੁਸੀਂ ਜਥੇਦਾਰਾਂ ਨੂੰ ਬੋਲਣ ਦੀ ਪਿਰਤ ਪਾਈ। ਤੇ ਦੋ ਅਕਾਲੀ ਚੰਡੀਗੜ੍ਹ ਦਫ਼ਤਰ ਘੁੰਮਦੇ, ਉਹਨਾਂ ਨੂੰ ਨਾ ਅਕਾਲ ਤਖਤ ਦੀ ਸਮਝ ਹੈ ਨਾ ਹੀ ਅਕਾਲ ਦੀ। ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਮੇਰਾ ਅਹੁਦਾ ਚਲਿਆ ਗਿਆ, ਮੈਂ ਤਾਂ ਦੁੱਖ ਸਿਰਫ ਇਸ ਚੀਜ਼ ਦਾ ਹੈ ਕਿ ਸਾਡੇ ਨਾਲ ਬਦਲਾ ਲੈਂਦੇ ਲੈਂਦੇ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕੀਤਾ ਹੈ। ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਉਹਨਾਂ ਨੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹਨਾਂ ਨੂੰ ਸਮਝ ਹੈ ਨਾ ਅਕਾਲ ਦੀ ਹੈ। ਜੇ ਜਿੱਥੋਂ ਤੱਕ ਮੇਰਾ ਅਹੁਦੇ ਛੱਡਣ ਦੀ ਗੱਲ ਹੈ ਤਾਂ ਮੈਨੂੰ ਅਹੁਦਾ ਛੱਡਣ ਦਾ ਦੁੱਖ ਨਹੀਂ ਹੈ, ਬਸ ਮੈਨੂੰ ਦੁੱਖ ਜੋ ਇਸ ਚੀਜ਼ ਦਾ ਹੈ ਕਿ ਇਹਨਾਂ ਨੇ ਸੰਸਥਾਵਾਂ, ਜੋ ਪੰਥਕ ਸੰਸਥਾਵਾਂ ਨੇ, ਉਹਨਾਂ ਦਾ ਅਪਮਾਨ ਕੀਤਾ ਹੈ ਔਰ ਸਾਡੇ ਨਾਲ ਬਦਲਾ ਲੈਂਦੇ ਲੈਂਦੇ ਇਹ ਮੂਲ ਆਧਾਰ ਭੁੱਲ ਗਏ। ਪੰਥਕ ਸੰਸਥਾਵਾਂ ਦਾ ਅਪਮਾਨ ਇਹਨਾਂ ਨੇ ਕੀਤਾ ਹੈ।
ਇਹ ਚਿੱਠੀ ਓਨਾ ਚਿਰ ਇੱਕ ਸਧਾਰਨ ਚਿੱਠੀ ਹੈ, ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਚਿੱਠੀ ਦੀ ਜਿਹੜੀ ਹੈ ਪ੍ਰਵਾਨਗੀ ਹੋ ਗਈ, ਚਿੱਠੀ ਐਕਸੈਪਟ ਹੋ ਗਈ, ਮਾਮਲਾ ਚੱਲ ਪਿਆ, ਫਿਰ ਮਾਨਯੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵੱਸ ਰਹਿਣਾ, ਨਾ ਮੇਰੇ ਵੱਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵੱਸ ਰਹਿਣਾ, ਫਿਰ ਪੰਥ ਦੇ ਵੱਸ ਹੋ ਜਾਏਗਾ। ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ। ਬਹੁਤ ਕਿਹਾ ਸੀ, ਪਰ ਚਲੋ ਮਾਮਲਾ ਚੱਲ ਪਿਆ।
ਗੱਲ ਕੀ ਸੀ? ਉਹ ਕਹਿੰਦੇ ਜੀ ਪੰਥਕ ਪੋਲਿਟਿਕਸ ਨੂੰ ਕਿਰਮ ਪੈ ਗਏ ਨੇ ਤੇ ਤੁਸੀਂ ਧੋ ਦਿਓ ਡਟੌਲ ਦੇ ਨਾਲ ਤਾਂ ਕਿ ਕਿਰਮ ਖਤਮ ਹੋ ਜਾਣ। ਪੰਥਕ ਪੋਲਿਟਿਕਸ, ਅਕਾਲੀ ਪੋਲਿਟਿਕਸ, ਅਸੀਂ ਵੀ ਅਕਾਲੀ ਦਲ ਦੇ ਹਮਾਇਤੀ ਹੈ, ਠੀਕ ਹੈ ਜੀ, ਧੋ ਦਿੰਦੇ ਆ ਅਕਾਲੀ ਪੋਲਿਟਿਕਸ ਨੂੰ, ਕਿਰਮ ਪਏ ਆ, ਖਤਮ ਕਰ ਦਿੰਦੇ ਆ। ਕਹਿੰਦੇ ਸ਼ਰਤ ਹੈ। ਕੀ ਸ਼ਰਤ ਹੈ? ਕਹਿੰਦੇ ਡਟੌਲ ਸਾਡਾ ਹੋਊਗਾ, ਢੋਲ ਦੇ ਵਿੱਚ ਪਾਣੀ ਭਰ ਕੇ 2-4 ਡਾਟੇ ਰੰਗ ਦੇ ਪਾਵਾਂਗੇ ਤੇ ਉਹਦੇ 'ਚ ਹੀ ਨੁਹਾ ਕੇ ਸਾਨੂੰ ਬਾਹਰ ਕੱਢ ਦਿਓ ਤੇ ਸਾਡਾ ਛੁਟਕਾਰਾ ਹੋ ਜੂ। ਤੇ ਅਸੀਂ ਇਹੋ ਹੀ ਕਿਹਾ ਵੀ ਇਹਦੇ ਨਾਲ ਨਹੀਂ ਤੁਹਾਡਾ ਫਾਇਦਾ ਹੋਣਾ। ਜੇ ਤੁਸੀਂ ਚਾਹੁੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਉਭਾਰ ਆਵੇ, ਅਕਾਲੀ ਪੋਲਿਟਿਕਸ ਸਰਵਾਈਵ ਕਰੇ, ਤੇ ਫਿਰ ਤੁਹਾਡੇ ਡਟੌਲ ਨਾਲ ਨਹੀਂ ਹੋਣੀ, ਡਟੌਲ ਸਾਨੂੰ ਪੰਥ ਦੀ ਮਰਜ਼ੀ ਨਾਲ ਤਿਆਰ ਕਰਨਾ ਪਊਗਾ। ਜੋ ਪੰਥ ਚਾਹੁੰਦਾ ਉਹਦੇ ਮੁਤਾਬਕ ਡਟੌਲ ਤਿਆਰ ਕਰਨਾ ਪਊਗਾ। ਚਲੋ ਪੰਥ ਦੀ ਮਰਜ਼ੀ ਨਾਲ ਅਸੀਂ ਜਿਹੋ ਜਿਹਾ ਸਾਡੇ ਤੋਂ ਹੋ ਸਕਿਆ 2 ਦਸੰਬਰ ਨੂੰ ਅਸੀਂ ਡਟੌਲ ਤਿਆਰ ਕੀਤਾ ਔਰ ਡੁੱਪੀ ਲਵਾਈ। ਅਜੇ ਉਹ ਪ੍ਰਧਾਨ ਇਹਨਾਂ ਦਾ ਹੋਟਲ 'ਚ ਪਹੁੰਚਿਆ ਸੀ ਤੇ 10 ਕੁ ਜਿਹੜੇ ਚਾਪਲੂਸ ਸੀ ਉਹਨਾਂ ਨੇ ਪਾਣੀ ਪਾ ਕੇ ਧੋਤਾ ਤੇ ਨਾਲ ਮਿੱਠਾ ਪਾਣੀ ਪਾ ਕੇ ਹੋਰ ਪਾਤਾ। ਉਹ ਕਿਰਮ ਜਿਹੜੇ ਸੀ ਉਹ ਘਟਣ ਦੀ ਬਜਾਏ ਸਗੋਂ ਹੋਰ ਵੱਧ ਗਏ। ਕਹਿੰਦੇ ਇਹ ਪ੍ਰਵਾਨ ਨਹੀਂ ਜੀ, ਇਹ ਤਾਂ ਜ਼ਹਿਰ 'ਚ ਸੜਤਾ ਸਾਨੂੰ। ਜਿਵੇਂ ਘੋੜੇ ਨੂੰ ਰੋਗ ਹੋ ਜਾਂਦਾ ਸੀ ਨਾ, ਪੁਰਾਣੇ ਸਮੇਂ 'ਚ ਮਸਾਲਾ ਦਿੰਦੇ ਹੁੰਦੇ ਸੀ, ਦਿੱਤਾ ਤਾਂ ਅਸੀਂ ਮਸਾਲਾ ਸੀ ਵੀ ਘੋੜੇ ਦਾ ਰੋਗ ਠੀਕ ਹੋ ਜੂ, ਤੇ ਚਾਪਲੂਸਾਂ ਨੇ ਲੱਤਾਂ ਫੜ ਕੇ ਘੋੜਾ ਪੁੱਠਾ ਕਰਤਾ ਤੇ ਸਾਰਾ ਮਸਾਲਾ ਬਾਹਰ ਕੱਢਤਾ ਵੀ ਫਾਇਦਾ ਨਹੀਂ ਹੋਣਾ ਚਾਹੀਦਾ। ਉਲਟਾ ਨੁਕਸਾਨ ਹੋ ਗਿਆ, ਬੜਾ ਹੀ ਨੁਕਸਾਨ ਹੋ ਗਿਆ। ਫਿਰ ਸਾਡੇ ਵੈਰੀ ਬਣ ਗਏ ਵੀ ਇਹਨਾਂ ਨੇ ਠੀਕ ਨਹੀਂ ਕੀਤਾ। ਮੈਂ ਸਾਧ ਸੰਗਤ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਅਕਾਲੀ ਸਿਆਸਤ ਦਾ ਕੋਈ ਨੁਕਸਾਨ ਕਰਨ ਲਈ 2 ਦਸੰਬਰ ਦਾ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਅਕਾਲੀ ਸਿਆਸਤ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਸੀ। ਅਕਾਲੀ ਉਹ ਜਿਹੜੇ ਅਕਾਲ ਨੂੰ ਸਮਝਦੇ ਐ ਤੇ ਜਿਹੜੇ ਅਕਾਲ ਨੂੰ ਨਹੀਂ ਸਮਝਦੇ ਉਹ ਅਕਾਲ ਦੇ ਤਖਤ ਨੂੰ ਕੀ ਸਮਝਦੇ ਹੋ? ਕਹਾਉਂਦੇ ਅਕਾਲੀ ਐ। 8-10 ਜਾਣੇ ਜਿਹੜੇ ਘੇਰਾ ਬੰਨ੍ਹ ਕੇ ਤੁਰੇ ਫਿਰਦੇ ਆ ਨਾ ਉੱਥੇ ਚੰਡੀਗੜ੍ਹ ਦਫ਼ਤਰ ਦੇ ਵਿੱਚ, ਉਹ ਕਹਾਉਂਦੇ ਅਕਾਲੀ ਹੋਈ ਐ, ਪਰ ਨਾ ਉਹਨਾਂ ਨੂੰ ਅਕਾਲ ਦੀ ਸਮਝ ਹੈ ਤੇ ਨਾ ਅਕਾਲ ਤਖਤ ਦੀ ਸਮਝ ਹੈ, ਅਕਾਲ ਤਖਤ ਦੇ ਸੰਕਲਪ ਦੀ ਸਮਝ ਹੈ, ਕੁਝ ਵੀ ਨਹੀਂ ਪਤਾ ਉਹਨਾਂ ਨੂੰ। ਇਹੋ ਕਾਰਨ ਹੈ ਕਿ ਉਹ ਸਮਝ ਹੀ ਨਹੀਂ ਸਕੇ ਔਰ ਉਹਨਾਂ ਨੇ ਨੁਕਸਾਨ ਕਰਤਾ। ਜੋ ਵੀ ਕੁਝ ਇਹਨਾਂ ਨੇ ਕੀਤਾ ਬਦਲਾ ਲਊ ਭਾਵਨਾ ਦੇ ਤਹਿਤ। ਸਾਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਸਾਨੂੰ ਨੁਕਸਾਨ ਪਹੁੰਚਿਆ, ਸਾਡੇ ਅਹੁਦੇ ਚਲੇ ਗਏ, ਖਾਸ ਤੌਰ ਤੇ ਮੇਰਾ ਹੀ ਅਹੁਦਾ ਗਿਆ। ਚਲੋ ਬਾਕੀ ਸਿੰਘ ਸਾਹਿਬਾਨ ਬਤੌਰ ਹੈੱਡ ਗ੍ਰੰਥੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੈ, ਮੇਰਾ ਅਹੁਦਾ ਗਿਆ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਅਹੁਦਾ ਚਲਾ ਗਿਆ।
ਦੁੱਖ ਇਸ ਗੱਲ ਦਾ ਹੈ ਕਿ ਇਹਨਾਂ ਨੇ ਬਦਲਾ ਲਊ ਭਾਵਨਾ ਦੇ ਤਹਿਤ ਸਾਡਾ ਨੁਕਸਾਨ ਕਰਦਿਆਂ ਕਰਦਿਆਂ ਪੰਥਕ ਸੰਸਥਾਵਾਂ ਦਾ ਨੁਕਸਾਨ ਕਰ ਦਿੱਤਾ, ਮਰਿਆਦਾ ਦਾ ਨੁਕਸਾਨ ਕਰ ਦਿੱਤਾ, ਪਰੰਪਰਾ ਦਾ ਨੁਕਸਾਨ ਕਰਤਾ। ਕੋਈ ਵੀ ਰਾਜਨੀਤਿਕ ਕਿਸੇ ਗੈਰ ਅਕਾਲੀ ਪਾਰਟੀ ਦਾ ਬੰਦਾ ਕਿਸੇ ਗ੍ਰੰਥੀ ਬਾਰੇ ਬੋਲਣ ਲੱਗਿਆਂ ਵੀ 100 ਵਾਰ ਸ਼ਰਮ ਕਰਦਾ, ਪਰ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਜਥੇਦਾਰਾਂ ਦੇ ਖਿਲਾਫ ਬੋਲਦੇ। ਕੀ ਪਿਰਤ ਪਾ ਰਹੇ ਹੋ ਤੁਸੀਂ? ਕਿਹੜੇ ਪੂਰਨੇ ਪਾ ਰਹੇ ਹੋ ਤੁਸੀਂ? ਔਰ ਪਾਈ ਕਿਸ ਲਈ? ਆਪਣੇ ਜਾਤੀ ਮਫਾਦ ਲਈ। ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ, ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ। ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਔਰ ਉਸ ਮਾਣ ਸਨਮਾਨ ਨੂੰ ਤੁਸੀਂ ਰੋਲਿਆ। ਇਸ ਕਰਕੇ ਸਭ ਤੋਂ ਵੱਡੇ ਦੋਸ਼ੀ ਨੇ ਇਹ, ਸਭ ਤੋਂ ਵੱਡੇ ਦੋਸ਼ੀ। ਤੇ ਇਹਨਾਂ ਦੋਸ਼ੀਆਂ ਦਾ ਹੁਣ ਟਿਕੇ ਰਹਿਣਾ ਜਿਹੜਾ ਹੈ ਸਿਆਸਤ ਦੇ ਵਿੱਚ, ਇਹ ਪੰਥ ਲਈ ਬਹੁਤ ਘਾਤਕ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਆਪਣੀ ਸਿਆਸਤ ਦੇ ਵਿੱਚ ਉਭਾਰ ਚਾਹੁੰਦੇ ਸੀ, ਚਲੋ ਕਰ ਲੈਂਦੇ ਉਭਾਰ। ਇੱਕ ਤਾਂ ਹੁੰਦਾ ਨਾ ਕਹਿਣਾ, ਇਹਨਾਂ ਦੇ ਤਰਲੇ ਕੱਢੇ ਸੀ ਤਰਲੇ, ਅਹੁਦੇ ਛੱਡ ਕੇ ਆ ਜਾਓ ਬਚ ਜਾਓਗੇ, ਪਰ ਇਸ ਤਰ੍ਹਾਂ ਚੁੰਬੜ ਗਏ ਜਿਵੇਂ ਜਾਨਵਰ ਨਹੀਂ ਸੜਕ ਤੇ ਕਈ ਵਾਰੀ ਗੱਡੀਆਂ ਥੱਲੇ ਆ ਕੇ ਮਰ ਜਾਂਦਾ, ਮੁੜ ਕੇ ਖੁਰਪਿਆਂ ਨਾਲ ਲਾਹੁਣਾ ਪੈਂਦਾ। ਕਹਿੰਦੇ ਖੁਰਪਿਆਂ ਨਾਲ ਲਾਹ ਦੋਗੇ ਤਾਂ ਲੈ ਜਾਂਗੇ, ਨਹੀਂ ਅਸੀਂ ਨਹੀਂ ਲਹਿੰਦੇ। ਜੇ ਪੰਥ ਖੁਰਪਿਆਂ ਨਾਲ ਲਾਹ ਦੋਗੇ ਤਾਂ ਲੈ ਜਾਂਗੇ, ਅਸੀਂ ਨਹੀਂ ਲਹਿੰਦੇ। ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਖੁਰਚ ਖੁਰਚ ਕੇ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਇਹਨਾਂ ਨੇ ਲਹਿਣਾ ਨਹੀਂ ਹੈ, ਚੰਬੜੇ ਰਹਿਣਾ ਇਹਨਾਂ ਨੇ। ਇਹ ਹੁਣ ਤੁਸੀਂ ਲਾਹੁਣਾ ਹੈ, ਖੁਰਪੇ ਤਿੱਖੇ ਕਰ ਲਓ ਇਹਨਾਂ ਨੂੰ ਲਾਹੁਣ ਵਾਸਤੇ।